ਡਰ ਤਾਂ ਉਸ ਬੰਦੇ ਨੂੰ ਲੱਗਦਾ ਜਿਸ ਬੰਦੇ ਦੇ ਮਨ 'ਚ ਚੋਰ ਹੈ ਤੇ ਜਿਹੜਾ ਬਾਣੀ ਤੋਂ ਦੂਰ ਹੈ, ਉਹੀ ਡਰਦਾ ਹੈ ਕਿਉਂਕਿ ਉਹਨੂੰ ਪਾਲਾ ਖਾਂਦਾ ਹੈ।
ਹੂੰ।
ਤੇ ਮੈਂ ਰੋਜ਼ ਜਦ ਪਾਠ ਕਰਕੇ ਉੱਠਦਾ ਜਾਂ ਬਹਿਨਾ ਤਾਂ ਮੇਰੀ ਅੱਖਾਂ 'ਚੋਂ ਨੀਰ ਚੱਲਦਾ ਔਰ ਮੈਂ ਗੱਲ ਕਹਿਣਾ ਕਿ ਗੁਰੂ ਮਹਾਰਾਜ, ਤੇਰੀ ਕਿੰਨੀ ਕੁ ਬਖਸ਼ਿਸ਼ ਹੈ, ਮੇਰੀ ਔਕਾਤ ਨਹੀਂ ਸੀ ਐਡੀ। ਜਿਹੜੇ ਕ੍ਰਿਕਟ ਦੇ ਬੱਚੇ ਸੀ, ਮੈਂ ਉਹਨਾਂ ਨੂੰ ਆਪਣੀ ਛਾਤੀ ਦਾ ਦੁੱਧ ਨਹੀਂ ਪਿਆ ਸਕਿਆ ਤੇ ਜਨਮ ਨਹੀਂ ਦੇ ਸਕਿਆ, ਪਰ ਮੈਂ ਇੱਕ ਮਾਂ ਤੇ ਇੱਕ ਪਿਓ ਤੋਂ ਵੱਧ ਕੇ ਉਹਨੂੰ ਪਿਆਰ ਕੀਤਾ, ਲੇਕਿਨ ਆਪਣੀ ਡਿਊਟੀ ਰੱਬ ਦੀ ਕੀਤੀ ਹੈ ਪੂਰੀ, ਤਾਂ ਕਿ ਉਹ ਆਪਣੇ ਆਪਣੇ ਮੁਕਾਮ ਤੇ ਪਹੁੰਚ ਜਾਣ।
ਜੀ। ਹੂੰ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਜਦ ਯੂਵੀ ਬਾਰਾਂ ਸਾਲਾਂ ਦਾ ਸੀ, ਉਦੋਂ ਮੈਂ ਉਹਨੂੰ ਗੋਦ ਚੱਕ ਕੇ ਲੈ ਗਿਆ ਸੀ, ਮੇਰੇ ਪਲਸਤਰ ਲੱਗਿਆ ਹੋਇਆ ਸੀ, ਚੰਡੀਗੜ੍ਹ ਆਇਆ ਸੀ।
ਹਾਂਜੀ।
ਤੇ ਮੈਂ ਕਿਹਾ ਜੀ ਮੈਂ ਮੇਰੀ ਤਮੰਨਾ ਹੈ ਇੱਕ, ਮੇਰੀ ਇੱਕ ਡ੍ਰੀਮ ਹੈ ਪਿਓ ਦੀ ਕਿ ਮੈਂ ਇਹਨੂੰ ਗੈਰੀ ਸਰ ਗਾਰਫੀਲਡ ਸੋਬਰਸ ਤੇ ਵਿਵੀਅਨ ਰਿਚਰਡ ਦਾ ਮਿਕਸਚਰ ਬਣਾਉਣਾ ਹੈ। Yuvraj Singh ਦਾ ਕੈਂਸਰ 'ਚ ਖੇਡਣਾ, ਇਹ ਫੈਸਲਾ ਮੇਰਾ ਸੀ ਔਰ ਮੇਰੇ ਘਰ ਦੇ ਸਾਰੇ, ਸਾਰੀ ਦੁਨੀਆ ਮੇਰੇ ਖਿਲਾਫ ਸੀ। ਡਾਕਟਰ ਮੈਨੂੰ ਕਹਿੰਦੇ ਸੀ ਕਿਸ ਤਰ੍ਹਾਂ ਦਾ ਬਾਪ ਹੈ। ਮੈਂ ਕਿਹਾ ਜੰਮਿਆ ਵੀ ਮੈਂ, ਬਣਾਇਆ ਵੀ ਦੇਸ਼ ਵਾਸਤੇ, ਕੁਝ ਨਹੀਂ ਹੁੰਦਾ ਇਹਨੂੰ। ਆਪਾਂ ਖੇਡਣਾ ਕਿ ਇਲਾਜ ਕਰਾਈਏ। ਮੈਂ ਦੇਖਣਾ ਚਾਹੁੰਦਾ ਸੀ ਮੇਰਾ ਪੁੱਤਰ ਕਿੰਨਾ ਕੁ ਤਕੜਾ। ਉਹ ਕਹਿੰਦਾ ਬਾਪੂ ਜੀ, ਜਿਸ ਤਰ੍ਹਾਂ ਤੁਸੀਂ ਮੈਨੂੰ ਤਿਆਰ ਕੀਤਾ ਅੱਗ ਦੇ ਦਰਿਆ ਚੋਂ ਕੱਢ ਕੇ, ਅੱਜ ਇਮਤਿਹਾਨ ਆਇਆ ਤੇ ਅੱਜ ਤੁਹਾਡਾ ਪੁੱਤਰ ਭੱਜ ਗਿਆ ਨਾ ਤੇ ਪੱਗ ਤੁਹਾਡੀ ਮੈਲੀ ਹੋ ਜਾਣੀ ਹੈ, ਪਰ ਮੈਂ ਵਰਲਡ ਕੱਪ ਜਿੱਤ ਕੇ ਆਉਂਗਾ, ਨਹੀਂ ਮੈਂ ਤੈਨੂੰ ਆਪਦਾ ਸ਼ਕਲ ਨਹੀਂ ਦਿਖਾਊਂਗਾ ਕਦੇ ਜ਼ਿੰਦਗੀ 'ਚ। ਇਹ ਮੇਰੇ ਬਾਪ ਦੀ ਤਮੰਨਾ ਸੀ, ਮੈਂ ਪੂਰੀ ਕੀਤੀ ਹੈ। ਜਿੰਨੇ ਮਰਜ਼ੀ ਜਨਮਾਂ ਜੋ ਮਰਜ਼ੀ ਮਿਲੀ ਜਾਏ, ਪੈਸਾ, ਧਨ, ਦੌਲਤ, ਸ਼ੌਹਰਤ, ਇਸ ਤੋਂ ਵੱਧ ਕੇ ਇੱਕ ਬਾਪ ਵਾਸਤੇ ਫਖਰ ਮਹਿਸੂਸ ਨਹੀਂ ਹੋ ਸਕਦਾ ਕਿ ਜਿਹੜਾ ਪੁੱਤਰ ਆਪ ਦੇ ਦੇਸ਼ ਵਾਸਤੇ ਕੁਰਬਾਨ ਹੋਣ ਨੂੰ ਤਿਆਰ ਹੈ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਮੇਰੇ ਨਾਲ ਅਜਿਹੀ ਸ਼ਖਸੀਅਤ ਮੌਜੂਦ ਆ ਜਿਨ੍ਹਾਂ ਨੇ ਖੇਡ ਜਗਤ ਦੇ ਵਿੱਚ ਵੀ ਬਹੁਤ ਵੱਡਾ ਨਾਮ ਕਮਾਇਆ, ਬਹੁਤ ਪਿਆਰ ਮਿਲਿਆ। ਉੱਥੇ ਹੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਵੀ ਉਹ ਪਹੁੰਚੇ, ਅ, ਇੱਕ ਕੰਮ ਕੀਤਾ ਜਿਸ ਤੋਂ ਬਾਅਦ ਬਹੁਤ ਸਾਰੇ ਲੋਕ ਉਹਨਾਂ ਨਾਲ ਫਿਰ ਤੋਂ ਜੁੜ ਗਏ। ਉਹਨਾਂ ਦੀ ਆਵਾਜ਼ ਦੇ ਵਿੱਚ ਰੁਤਬਾ ਹੀ ਇਹੋ ਜਿਹਾ ਹੈ। ਸਾਡੇ ਨਾਲ ਮੌਜੂਦ ਨੇ। ਅ, ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ Ludhiana Times.
Yograj Singh ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੂਵੀ ਸਰ ਨਵੀਂ ਆ ਰਹੀ ਹੈ ਬੂ ਮੈਂ ਡਰ ਗਈ। ਸਭ ਤੋਂ ਪਹਿਲਾਂ ਤੁਹਾਨੂੰ ਕਿਸੇ ਚੀਜ਼ ਤੋਂ ਵੈਸੇ ਡਰ ਲੱਗਦਾ ਕਿ ਨਹੀਂ?
ਨਹੀਂ ਜੀ, ਜਿਹੜੇ ਗੁਰੂ ਮਹਾਰਾਜ ਨਾਲ ਜੁੜੇ ਐ, ਗੁਰੂ ਘਰ ਦਾ ਥਾਪੜਾ ਹੈ, ਬਾਬਾ ਦੀਪ ਸਿੰਘ ਜੀ ਮਹਾਰਾਜ, ਸ਼ਹੀਦ ਸਿੰਘ ਸਾਰੇ ਤੇ ਮੈਂ ਉਹਨਾਂ ਦੇ ਪਰਿਵਾਰ ਦਾ ਬੱਚਾ ਛੋਟਾ ਜਿਹਾ, ਤੇ ਉਹਨਾਂ ਦਾ ਥਾਪੜਾ ਹੈ, ਅਕਾਲ ਪੁਰਖ ਦਾ ਥਾਪੜਾ ਹੈ।
ਜੀ।
ਤੇ ਡਰਨਾ ਦੀ ਕਿਹੜੀ ਚੀਜ਼ ਹੁੰਦੀ ਹੈ? ਡਰ ਤਾਂ ਉਸ ਬੰਦੇ ਨੂੰ ਲੱਗਦਾ ਜਿਸ ਬੰਦੇ ਦੇ ਮਨ 'ਚ ਚੋਰ ਹੈ ਤੇ ਜਿਹੜਾ ਬਾਣੀ ਤੋਂ ਦੂਰ ਹੈ, ਉਹੀ ਡਰਦਾ ਹੈ ਕਿਉਂਕਿ ਉਹਨੂੰ ਪਾਲਾ ਖਾਂਦਾ।
ਹੂੰ।
ਸੋ ਮੈਨੂੰ ਕੋਈ ਡਰ ਨਹੀਂ, ਕੁਛ ਨਹੀਂ, ਬਸ ਮੈਂ ਸਿਰ ਨਵਾ ਕੇ ਗੁਰੂ ਮਹਾਰਾਜ ਤੋਂ ਡਰ ਕੇ ਸਾਧ ਸੰਗਤ ਦੇ ਚਰਨਾਂ 'ਚ ਆਪਦਾ ਸੀਸ ਝੁਕਾ ਦਈਦਾ। ਬਸ ਇਹੀ ਮੇਰਾ ਡਰ ਹੈ ਵੀ ਮੈਨੂੰ ਸੰਗਤ ਕਿਤੇ ਮਾੜਾ ਨਾ ਕਹਿ ਦੇ, ਮੇਰੇ ਫੈਨਸ ਮੈਨੂੰ ਕਿਤੇ ਮਾੜਾ ਨਾ ਕਹਿ ਦੇਣ। ਜੀ,
ਫੈਨਸ ਤਾਂ ਸਭ ਬਹੁਤ ਜ਼ਿਆਦਾ ਪਿਆਰ ਕਰਦੇ ਨੇ।
ਬਹੁਤ ਕਰ ਬਹੁਤ ਕਰਦੇ ਆ।
ਜੀ।
ਇਨਫੈਕਟ ਮੈਂ ਰੋਜ਼ ਜਦ ਪਾਠ ਕਰਕੇ ਉੱਠਦਾ ਜਾਂ ਬਹਿਣਾ ਤਾਂ ਮੇਰੀ ਅੱਖਾਂ 'ਚੋਂ ਨੀਰ ਚੱਲਦਾ ਔਰ ਮੈਂ ਗੱਲ ਕਹਿਣਾ ਕਿ ਗੁਰੂ ਮਹਾਰਾਜ ਤੇਰੀ ਕਿੰਨੀ ਕੁ ਬਖਸ਼ਿਸ਼ ਹੈ, ਮੇਰੀ ਔਕਾਤ ਨਹੀਂ ਸੀ ਐਡੀ, ਮੈਂ ਐਡੇ ਜੋਗਾ ਨਹੀਂ ਸੀ, ਜੋ ਪਿਆਰ ਤੂੰ ਮੈਨੂੰ ਇਸ ਦੁਨੀਆ 'ਚੋਂ ਦਵਾਇਆ ਸ਼ਾਇਦ ਹੀ ਕਿਸੇ ਨੂੰ ਮਿਲਿਆ ਹੋਵੇ। ਤੇ ਮੈਂ ਇੱਕ ਇੱਕ ਬੰਦੇ ਦਾ ਜਿਹੜਾ ਪਿਆਰ ਹੈ ਬੁੱਕਲ ਦਾ ਦਿਲੋਂ ਉਹ ਅਦਾ ਨਹੀਂ ਕਰ ਸਕਦਾ, ਕਿਸੇ ਵੀ ਰੂਪ ਦੇ ਵਿੱਚ ਨਹੀਂ ਅਦਾ ਕਰ ਸਕਦਾ।
ਜੀ। ਤੇ ਤਾਂ ਤੁਸੀਂ ਨਿਤਨੇਮ ਕਰਦੇ ਹੁੰਦੇ ਹੋ ਸਵੇਰੇ ਉੱਠ ਕੇ ਜੀ?
ਮੇਰੇ ਕੋਲ ਤਿੰਨ ਹੀ ਕੰਮ ਨੇ ਬੀਬਾ ਜੀ।
ਜੀ।
ਇੱਕ ਗੁਰੂ ਮਹਾਰਾਜ ਦੀ ਬਾਣੀ ਹੈ, ਨਾਮ ਹੈ। ਇੱਕ ਮੇਰੇ ਕੋਲ ਵਰਜਿਸ਼ ਹੈ ਸਿਹਤ ਠੀਕ ਕਰਨ ਵਾਸਤੇ, ਚੰਗੀ ਮੇਰੀ ਖੁਰਾਕ ਹੈ, ਤੇ ਇੱਕ ਮੇਰਾ ਬਿਸਤਰਾ ਨੀਂਦ ਹੈ।
ਜੀ। ਜੀ।
ਹੋਰ ਮੈਂ ਨਾ ਕੋਈ ਯਾਰ, ਨਾ ਦੋਸਤ, ਨਾ ਰਿਸ਼ਤੇਦਾਰ, ਸੱਜਣ ਮੀਤ, ਸਭ ਆਪਾਂ ਮਹਾਰਾਜ ਨੇ ਆਪੇ ਪਾਸੇ ਕਰਾ ਤੇ ਭਾਈ ਪਾਸੇ ਕਰੋ। ਸੋ ਮੇਰਾ ਇਹੀ ਕੰਮ ਚੌਵੀ ਘੰਟੇ ਚੱਲਦਾ। ਔਰ ਮੈਨੂੰ ਇਸ ਕਰਨ ਤੋਂ ਬਾਅਦ ਮੈਨੂੰ ਹਰ ਚ ਰੱਬ ਦਿਖਦਾ, ਪਿਆਰ ਬੜਾ ਮੈਨੂੰ, ਹਰੇਕ ਨੂੰ ਜੱਫੀ ਪਾਉਣ ਨੂੰ ਦਿਲ ਕਰਦਾ, ਹਰੇਕ ਨਾਲ ਬੜਾ ਹੱਸਣ ਖੇਡਣ ਦਾ ਮਨ ਕਰਦਾ।
ਸਿਰਫ ਰੱਬ ਕੋਲ ਹੈ ਹੋਏ।
ਨੀਵਾਂ ਮਹਾਰਾਜ ਨੀਵਾਂ ਰੱਖੇ, ਮਿੱਟੀ ਬਣਾ ਕੇ ਰੱਖੇ, ਬਸ ਇੰਨੀ ਬੇਨਤੀ ਹੈ।
ਜੀ। ਜੀ। ਪਰ ਉਹ ਅਜਿਹੀ ਵੀਡੀਓ ਸਰ ਤੁਹਾਡੀ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀ ਹੈ, ਜੋ ਤੁਸੀਂ ਕ੍ਰਿਕਟ ਸਿਖਾਉਂਦੇ ਹੁੰਦੇ ਹੋ, ਬੱਚੇ ਨੂੰ ਡਾਂਟਦੇ ਹੁੰਦੇ ਹੋ, ਪਰ ਫਿਰ ਵੀ ਨਾ ਬੱਚਿਆਂ 'ਚ ਪਿਆਰ ਪੂਰਾ ਦਿੰਦਾ ਹੈ। ਡਾਂਟਣ ਦੇ ਵਿੱਚ ਵੀ ਇੱਕ ਪਿਆਰ ਹੁੰਦਾ, ਡਾਂਟਣ ਦੇ ਵਿੱਚ ਵੀ ਇੱਕ ਸਿੱਖਿਆ ਹੁੰਦੀ ਹੈ।
ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਮਹਾਰਾਜ ਕਹਿ ਗਏ ਹੈ।
ਜੀ।
ਅਕਾਲ ਪੁਰਖ ਨੇ ਸਾਰਾ ਬ੍ਰਹਮੰਡ ਸਾਜਿਆ, ਪਿਆਰ ਪਿਆਰ ਕਰਕੇ ਸਾਜਿਆ ਨਾ।
ਹੂੰ।
ਲੇਕਿਨ ਅੱਗ ਦਾ ਗੋਲਾ ਨਿਕਲਦਾ, ਕਦੇ ਤੂਫਾਨ ਆ ਰਿਹਾ, ਕਦੇ ਧਰਤੀ ਡੋਲ ਰਹੀ ਹੈ, ਉਹ ਸੈਟਿੰਗ ਕਰਦਾ।
ਜੀ। ਜੀ। ਹੂੰ।
ਬੰਦੇ ਦਾ ਜਿਹੜਾ ਬੀਜ ਹੈ ਨਾ, ਇਹਨੂੰ ਬਹੁਤ ਪਿਆਰ ਕਰਨਾ ਚਾਹੀਦਾ, ਲੇਕਿਨ ਉਹ ਪਿਆਰ ਮਾੜਾ ਹੋ ਜਾਂਦਾ ਜਿਸ ਪਿਆਰ ਕਰਕੇ ਉਹ ਵਿਗੜ ਜੇ।
ਜੀ।
ਸੋ ਮੇਰੀ ਇਹ ਡਿਊਟੀ ਹਮੇਸ਼ਾ ਰਹਿੰਦੀ ਹੈ, ਗੁਰੂ ਮਹਾਰਾਜ ਮੈਨੂੰ ਕਹਿੰਦੇ ਨੇ ਵੀ ਆਹ ਬੱਚਾ ਤੇਰੇ ਹਵਾਲੇ। ਬਵੰਜਾ ਸਾਲ ਦੇ ਵਿੱਚ ਕੋਈ ਪੱਚੀ ਤੀਹ ਹਜ਼ਾਰ ਬੱਚਾ
ਜੀ।
ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਥਾਪੜਾ ਦਿੱਤਾ ਤਾਂ ਉਹਨਾਂ ਦਾ ਜੀਵਨ ਬਣਿਆ।
ਜੀ।
ਉਹ ਮਾਂ ਵੀ ਮੈਨੂੰ ਕਹਿੰਦੇ ਨੇ ਤੇ ਪਿਓ ਵੀ ਮੈਨੂੰ ਕਹਿੰਦੇ ਨੇ। ਸੋ ਮੈਂ ਸਮਝਦਾ ਕਿ ਮੈਂ ਕਿਤਾਬ ਹੁਣ ਲਿਖਿਆ, ਤੁਸੀਂ ਪੜ੍ਹ ਪੜ੍ਹੇ ਹੋ, ਮੈਂ ਉਹ 'ਚ ਇਹੀ ਲਿਖਿਆ ਕਿ ਜਿਹੜੇ ਕ੍ਰਿਕਟ ਦੇ ਬੱਚੇ ਸੀ, ਮੈਂ ਉਹਨਾਂ ਨੂੰ ਆਪਣੀ ਛਾਤੀ ਦਾ ਦੁੱਧ ਨਹੀਂ ਪਿਆ ਸਕਿਆ ਤੇ ਜਨਮ ਨਹੀਂ ਦੇ ਸਕਿਆ, ਪਰ ਮੈਂ ਇੱਕ ਮਾਂ ਤੇ ਇੱਕ ਪਿਓ ਤੋਂ ਵੱਧ ਕੇ ਉਹਨੂੰ ਪਿਆਰ ਕੀਤਾ, ਲੇਕਿਨ ਆਪਣੀ ਡਿਊਟੀ ਰੱਬ ਦੀ ਕੀਤੀ ਹੈ ਪੂਰੀ, ਤਾਂ ਕਿ ਆਪਣੇ ਆਪਣੇ ਮੁਕਾਮ ਤੇ ਪਹੁੰਚ ਜਾਣ।
ਜੀ। ਹੂੰ। ਜੀ। ਜੀ।
ਹਾਂਜੀ,
ਤੇ ਕ੍ਰਿਕਟ ਜਗਤ ਦੀ ਵੀ ਗੱਲ ਕੀਤੀ ਹੈ, ਤੁਹਾਨੂੰ ਕਿਹੜਾ ਕ੍ਰਿਕਟਰ ਬਹੁਤ ਜ਼ਿਆਦਾ ਅੱਛਾ ਲੱਗਦਾ ਹੈ, ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਹੈ?
ਮੈਂ ਜੀ ਜ਼ਿੰਦਗੀ 'ਚ ਇੱਕੋ ਹੀ ਕ੍ਰਿਕਟਰ ਦਾ ਫੈਨ ਹਾਂ ਤੇ ਕਾਸ਼ ਸਾਰੇ ਉਹਦੇ ਵਰਗੇ ਹੋ ਜਾਣ। ਉਹਦਾ ਨਾਮ ਹੈ ਆਈਜ਼ੈਕ ਵਿਵੀਅਨ ਅਲੈਗਜ਼ੈਂਡਰ ਰਿਚਰਡਸ, ਜਿਹੜਾ ਵੈਸਟ ਇੰਡੀਜ਼ ਵੱਲੋਂ ਖੇਡਦਾ ਹੁੰਦਾ, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇ। ਮੈਨੂੰ ਉਸ ਬੰਦੇ ਦੀ ਜਿਹੜੀ ਖੁਦਦਾਰੀ ਹੈ, ਬੇਖੌਫ ਹੈ, ਫੀਅਰਲੈਸਨੈਸ ਹੈ, ਉਹ ਇੰਨਾ ਕੁ ਦਿਲ ਦਾ ਉਹ ਰਹਿਨੁਮਾ ਬੰਦਾ ਹੈ ਕਿ ਉਹਨੂੰ ਮੌਤ ਤੋਂ ਡਰ ਨਹੀਂ ਲੱਗਦਾ।
ਜੀ।
ਉਹਨੂੰ ਕਿਸੇ ਨੇ ਪੁੱਛਿਆ ਸੀ ਕਿ ਸੌ ਮੀਲ ਦੀ ਸਪੀਡ ਤੇ ਗੇਂਦ ਆ ਰਿਹਾ ਜਿਹਨੂੰ ਤੂੰ ਖੇਡਦਾ, ਹੈਲਮਟ ਹੈ ਨਹੀਂ ਤੇਰੇ, ਤੇ ਤੈਨੂੰ ਡਰ ਨਹੀਂ ਲੱਗਦਾ?
ਹੂੰ। ਹੂੰ।
ਕਹਿੰਦਾ ਜਿਸ ਗੇਮ ਨੂੰ ਮੈਂ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦਾ, ਜਿਸ ਦੇਸ਼ ਨੂੰ ਮੈਂ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦਾ, ਤੇ ਆਹ ਟੋਪੀ ਜਿਹੜੀ ਮੈਨੂੰ ਦੇਸ਼ ਨੇ ਦਿੱਤੀ ਹੈ, ਕਹਿੰਦਾ ਇਹ ਇਹ ਜਿਹੜੀ ਗੇਮ ਹੈ ਕ੍ਰਿਕਟ ਜਿਹੜੀ ਮੈਂ ਖੇਡਦਾ, ਮੇਰੀ ਜ਼ਿੰਦਗੀ ਤੋਂ ਜ਼ਿਆਦਾ ਮੈਨੂੰ ਪਿਆਰੀ ਹੈ।
ਜੀ। ਹੂੰ।
ਕਹਿੰਦਾ ਮੈਨੂੰ ਪਤਾ ਕਿ ਮਾੜਾ ਜਿਹਾ ਇੱਥੇ ਹੋਇਆ ਨਹੀਂ ਤੇ ਮੈਂ ਮੇਰੇ ਟੈਂਪਲ ਤੇ ਬਾਲ ਵੱਜਿਆ ਤੇ ਮਰ ਜਾਣਾ। ਤੇ ਬੜੀ ਵਾਰੀ ਕਹਿੰਦਾ ਤਾਂ ਹੋਇਆ ਵੀ, ਵੱਜੇ ਵੀ ਉਹਦੇ, ਪਰ ਕਹਿੰਦਾ ਇੱਕ ਉੱਪਰ ਬੈਠਾ ਉਹ ਮੇਰੀ ਦੇਖਭਾਲ ਕਰਦਾ, ਇਸ ਕਰਕੇ ਮੈਂ ਫੀਅਰਲੈਸਨੈਸ ਰਹਿਣਾ।
ਜੀ। ਹੂੰ।
ਸੋ ਮੈਂ ਸਮਝਦਾ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਕੁਛ ਇੱਦਾਂ ਦੇ ਹੁੰਦੇ ਨੇ।
ਹਾਂਜੀ।
ਤੁਸੀਂ ਸਵਾਲ ਪੁੱਛਿਆ ਸੀ, ਉਸ ਤੋਂ ਵੱਡਾ ਕ੍ਰਿਕਟਰ ਮੈਂ ਨਹੀਂ ਜੀ ਦੇਖਿਆ ਅਜੇ ਤੱਕ।
ਜੀ।
ਹਾਂਜੀ, ਜਦ ਯੂਵੀ ਬਾਰਾਂ ਸਾਲਾਂ ਦਾ ਸੀ ਉਦੋਂ ਮੈਂ ਉਹਨੂੰ ਗੋਦ ਚੱਕ ਕੇ ਲੈ ਗਿਆ ਸੀ, ਮੇਰੇ ਪਲਸਤਰ ਲੱਗਿਆ ਹੋਇਆ ਸੀ, ਚੰਡੀਗੜ੍ਹ ਆਇਆ ਸੀ।
ਤੇ ਸਰ ਥੋ ਹਾਂਜੀ।
ਤੇ ਮੈਂ ਕਿਹਾ ਜੀ ਮੈਂ ਮੇਰੀ ਤਮੰਨਾ ਹੈ ਇੱਕ, ਮੇਰੀ ਇੱਕ ਡ੍ਰੀਮ ਹੈ ਪਿਓ ਦੀ ਕਿ ਮੈਂ ਇਹਨੂੰ ਗੈਰੀ ਸਰ ਗਾਰਫੀਲਡ ਸੋਬਰਸ ਤੇ ਵਿਵੀਅਨ ਰਿਚਰਡ ਦਾ ਮਿਕਸਚਰ ਬਣਾਉਣਾ।
ਹੂੰ।
ਤੇ ਉਹ ਬੜਾ ਖੁਸ਼ ਹੋਇਆ ਨੇ, ਫਿਰ ਯੂਵੀ ਨੂੰ ਗੋਦੀ ਚੱਕਿਆ, ਮੇਰੇ ਕੋਲ ਫੋਟੋ ਵੀ ਹੈਗੀ ਹੈ, ਤੁਹਾਨੂੰ ਆਸ਼ੀਰਵਾਦ ਵੀ ਦਿੱਤਾ।
ਜੀ।
ਸੋ I think UV 'ਚ ਬੜੀ ਚੱਲਣ ਜਿਹੜੀ ਝਲਕ ਹੈ ਉਹ ਵਿਵ ਰਿਚਰਡਸ ਦੀ ਹੈਗੀ ਹੈ।
ਜੀ, ਯੂਵੀ ਦੇ ਤਾਂ ਸਰ ਕੌਣ ਨਹੀਂ ਫੈਨ, ਬਹੁਤ ਵੱਡੇ ਵੱਡੇ ਫੈਨਸ ਨੇ। ਕਿਸ ਤਰ੍ਹਾਂ ਸਭ ਤੋਂ ਪਹਿਲਾਂ ਇੱਕ ਮੂਮੈਂਟ ਆਇਆ ਸੀਗਾ ਕੈਂਸਰ ਦਾ, ਉਦੋਂ ਵੀ ਕਿਸ ਤਰ੍ਹਾਂ ਛੇ ਛੱਕੇ ਮਾਰੇ ਸੀਗੇ, ਉਹ ਵੀ ਕੋਈ ਨਹੀਂ ਭੁੱਲ ਸਕਦਾ। ਔਰ ਤੁਹਾਨੂੰ ਕਿਸ ਤਰ੍ਹਾਂ ਦਾ ਪ੍ਰਾਊਡ ਫੀਲ ਹੋਇਆ, ਕਿਉਂਕਿ ਤੁਸੀਂ ਇੱਕ ਫਾਦਰ ਵੀ ਰਹੇ ਹੋ, ਇੱਕ ਕੋਚ ਵੀ ਰਹੇ ਹੋ?
ਮੈਨੂੰ ਆਪਣਾ ਦੇਸ਼ ਬੜਾ ਪਿਆਰਾ ਜੀ, ਦੇਸ਼ ਵਾਸੀ ਬਹੁਤ ਪਿਆਰੇ ਨੇ ਮੈਨੂੰ।
ਹੂੰ। ਜੀ।
ਇਹ ਮੇਰੀ ਧਰਤੀ ਮਾਂ ਜਿੱਥੋਂ ਮੈਂ ਗੋ ਗੋਦ 'ਚ ਜਨਮ ਲਿਆ, ਮੈਨੂੰ ਬੜੀ ਪਿਆਰੀ ਹੈ।
ਜੀ।
ਤੇ ਜੇ ਉਸ ਦੇਸ਼ ਪਿੱਛੇ, ਦੇਸ਼ ਵਾਸੀਆਂ ਪਿੱਛੇ, ਆਪਣੀ ਮਦਰਲੈਂਡ ਵਾਸਤੇ ਆਪਣੀ ਮਾਂ ਦੀ ਕੁੱਖ ਲਈ ਕੁਰਬਾਨੀ ਵੀ ਦੇਣੀ ਚਾਹਵੇ ਤਾਂ ਬੜੀ ਛੋਟੀ ਗੱਲ ਹੈ, ਬਹੁਤ ਨਿੱਕੀ ਗੱਲ ਹੈ। Yuvraj Singh ਦਾ ਕੈਂਸਰ 'ਚ ਖੇਡਣਾ ਇਹ ਫੈਸਲਾ ਮੇਰਾ ਸੀ ਔਰ ਮੇਰੇ ਘਰ ਦੇ ਸਾਰੇ, ਸਾਰੀ ਦੁਨੀਆ ਮੇਰੇ ਖਿਲਾਫ ਸੀ।
ਹੂੰ।
ਡਾਕਟਰ ਮੈਨੂੰ ਕਹਿੰਦੇ ਸੀ ਕਿਸ ਤਰ੍ਹਾਂ ਦਾ ਬਾਪ ਹੈ। ਮੈਂ ਕਿਹਾ ਜੰਮਿਆ ਵੀ ਮੈਂ, ਬਣਾਇਆ ਵੀ ਦੇਸ਼ ਵਾਸਤੇ, ਕੁਛ ਨਹੀਂ ਹੁੰਦਾ ਇਹਨੂੰ। ਕਹਿੰਦੇ ਜੀ ਖੂਨ ਦੀਆਂ ਉਲਟੀਆਂ ਕਰਦਾ। ਮੈਂ ਕਰ ਲੈਣ ਦੇ, ਖੂਨ ਮੁੱਕਦਾ ਨਹੀਂ, ਰੱਬ ਨੇ ਬਥੇਰਾ ਪਿੱਛੋਂ ਪਾ ਕੇ ਭੇਜਿਆ। ਤੇ ਮੈਂ ਯੂਵੀ ਨੂੰ ਫੋਨ ਕੀਤਾ, ਜਿਹਦਾ ਮੈਨੂੰ ਬੜਾ ਗੌਰਵ ਰਹਿੰਦਾ, ਜਿਹਦਾ ਬੜਾ ਮੈਨੂੰ ਮਾਣ, ਮੈਂ ਸ਼ੁਕਰ ਕਰਦਾ ਮਹਾਰਾਜ ਤੋਂ ਇਹੋ ਜਿਹਾ ਪੁੱਤਰ ਦਿੱਤਾ। ਮੈਂ ਉਹਨੂੰ ਕਿਹਾ ਬੇਟਾ ਤੈਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਆਪਾਂ ਕੀ ਗੁਜ਼ਰ ਰਹੇ ਹਾਂ, ਆਪਾਂ ਖੇਡਣਾ ਕਿ ਇਲਾਜ ਕਰਾਈਏ। ਮੈਂ ਦੇਖਣਾ ਚਾਹੁੰਦਾ ਸੀ ਮੇਰਾ ਪੁੱਤਰ ਕਿੰਨਾ ਕੁ ਤਕੜਾ।
ਠੀਕ ਹੈ। ਹੂੰ।
ਉਹ ਕਹਿੰਦਾ ਬਾਪੂ ਜੀ ਜਿਸ ਤਰ੍ਹਾਂ ਤੁਸੀਂ ਮੈਨੂੰ ਤਿਆਰ ਕੀਤਾ ਅੱਗ ਦੇ ਦਰਿਆ ਚੋਂ ਕੱਢ ਕੇ, ਅੱਜ ਇਮਤਿਹਾਨ ਆਇਆ ਤੇ ਅੱਜ ਤੁਹਾਡਾ ਪੁੱਤਰ ਭੱਜ ਗਿਆ ਨਾ ਤੇ ਪੱਗ ਤੁਹਾਡੀ ਮੈਲੀ ਹੋ ਜਾਣੀ ਹੈ, ਮੈਂ ਤਾਂ ਚਲਾ ਜਾਊਂਗਾ ਡਾਕਟਰ ਕੋਲ ਇਲਾਜ ਕਰਾ, ਮੈਨੂੰ ਪਤਾ ਹੈ ਕਿ ਮੇਰੇ ਨਾਲ ਕੀ ਬੀਤ ਰਹੀ ਹੈ, ਪਰ ਮੈਂ ਵਰਲਡ ਕੱਪ ਜਿੱਤ ਕੇ ਆਊਂਗਾ, ਨਹੀਂ ਮੈਂ ਤੈਨੂੰ ਆਪਦਾ ਸ਼ਕਲ ਨਹੀਂ ਦਿਖਾਊਂਗਾ ਕਦੇ ਜ਼ਿੰਦਗੀ 'ਚ।
ਹੂੰ। ਹੂੰ।
ਇਹ ਮੇਰੇ ਬਾਪ ਦੀ ਤਮੰਨਾ ਸੀ, ਮੈਂ ਪੂਰੀ ਕੀਤੀ ਹੈ। ਔਰ ਮੈਂ ਜੇ ਮਰ ਵੀ ਗਿਆ ਤਾਂ ਮੇਰੀ ਲਾਸ਼ ਜਦ ਤੂੰ ਚੱਕ ਕੇ ਲੈ ਕੇ ਜਾਓਗੇ ਨਾ ਤੇ ਫਖਰ ਹੋਊਗਾ ਤੁਹਾਨੂੰ ਕਿ ਮੇਰਾ ਪੁੱਤਰ ਮੇਰੇ ਦੇਸ਼ ਵਾਸਤੇ, ਦੇਸ਼ ਵਾਸੀਆਂ ਵਾਸਤੇ ਕੰਮ ਆਇਆ।
ਜੀ।
ਇਹ ਇੱਕ ਐਸੀ ਸਟੇਟਮੈਂਟ ਹੈ ਜਿਹੜੀ ਹਮੇਸ਼ਾ ਮੈਨੂੰ ਯਾਦ ਰਹਿੰਦੀ ਹੈ ਔਰ ਮੈਂ ਬੜਾ ਗਰਵ ਕਰਦਾ ਉਹਨੂੰ, ਹਮੇਸ਼ਾ ਹਮੇਸ਼ਾ ਲਿਖਦਾ ਕਿ ਮੈਂ ਵਡਭਾਗੀ ਬਾਪ ਹਾਂ ਜਿਹਦੇ ਘਰੇ ਤੇਰੇ ਵਰਗਾ ਪੁੱਤਰ ਪੈਦਾ ਹੋਇਆ।
ਹੂੰ।
ਕ੍ਰਿਕਟਰ ਤਾਂ ਦੁਨੀਆ 'ਚ ਹੋਏ ਨੇ, ਪਰ ਇਹੋ ਜਿਹੇ ਜਜ਼ਬੇ ਵਾਲਾ ਬੰਦਾ ਮੈਂ ਨਹੀਂ ਦੇਖਿਆ।
ਜੀ।
ਜੇ ਕਿਸੇ ਨੂੰ ਕੈਂਸਰ ਹੋ ਗਿਆ ਹੋਵੇ ਤਾਂ ਪਤਾ ਲੱਗੇ, ਮੇਰਾ ਖਿਆਲ ਉਹ ਤਾਂ ਉਈਓ ਮਰ ਜਾਏ। ਦੁਨੀਆ 'ਚ ਕੋਈ ਐਸਾ ਬੰਦਾ ਨਹੀਂ ਅਜੇ ਤੱਕ ਹੋਇਆ ਜਿਹਨੂੰ ਪਤਾ ਹੋਵੇ ਕਿ ਮੈਂ ਖੂਨ ਦੀਆਂ ਉਲਟੀਆਂ ਕਰ ਰਿਹਾ, ਮੈਂ ਮਰ ਜਾਣਾ, ਤਾਂ ਫਿਰ ਵੀ ਉਹ ਕਹਿੰਦਾ ਨਹੀਂ ਮੈਂ ਆਪਣੀ ਬਾਪ ਦੀ ਪੱਗ ਵਾਸਤੇ ਖੇਲਦਾ।
ਹੂੰ।
ਇਸ ਤੋਂ ਵੱਧ ਕੇ ਕੀ ਹੋ ਸਕਦਾ?
ਅੱਜ ਵੀ ਅੱਖਾਂ ਭਰ ਆਉਂਦੀਆਂ ਨਾ ਪਰ।
ਅੱਖਾਂ ਭਰਦੀਆਂ ਨੇ ਉਸ ਜਜ਼ਬੇ ਕਰਕੇ। ਜਦ ਕੋਈ ਫੌਜੀ ਮਰਦਾ ਨਾ, ਉਹਦੀ ਹਿੱਕ 'ਚ ਗੋਲੀ ਲੱਗਦੀ ਹੈ।
ਹੂੰ
ਜਿਹੜਾ ਪਿੱਠ 'ਚ ਖਾ ਕੇ ਆ ਜੇ ਨਾ, ਉਹਨੂੰ ਮੈਂ ਬੰਦਾ ਨਹੀਂ ਸਮਝਦਾ।
ਜੀ।
ਤੇ ਉਸ ਫੌਜੀ ਵਾਸਤੇ ਵੀ ਹੰਝੂ ਇਦਾਂ ਹੀ ਜਾਂਦੇ। ਇਹ ਵੀ ਇੱਕ ਫੌਜੀ ਹੈ, ਕ੍ਰਿਕਟਰ ਨਹੀਂ ਹੈਗਾ, ਇਹ ਫੌਜੀ ਹੈ ਦੇਸ਼ ਦਾ, ਜਿਹਨੇ ਆਪਣੀ ਜਾਨ ਤਲੀ ਤੇ ਧਰ ਕੇ ਉਹ ਵਰਲਡ ਕੱਪ ਜਿਤਾ ਕੇ ਲਿਆਂਦਾ। ਇਸ ਤੋਂ ਵੱਧ ਕੇ ਜਨਮਾਂ, ਜਿੰਨੇ ਮਰਜ਼ੀ ਜਨਮਾਂ ਜੋ ਮਰਜ਼ੀ ਮਿਲੀ ਜਾਏ, ਪੈਸਾ, ਧਨ, ਦੌਲਤ, ਸ਼ੌਹਰਤ, ਇਸ ਤੋਂ ਵੱਧ ਕੇ ਇੱਕ ਬਾਪ ਵਾਸਤੇ ਫਖਰ ਮਹਿਸੂਸ ਨਹੀਂ ਹੋ ਸਕਦਾ ਕਿ ਜਿਹੜਾ ਪੁੱਤਰ ਆਪ ਦੇ ਦੇਸ਼ ਵਾਸਤੇ ਕੁਰਬਾਨ ਹੋਣ ਨੂੰ ਤਿਆਰ ਹੈ।
ਜੀ। ਜੀ। ਜੀ।
ਉਹ ਇਹੋ ਜਿਹੇ ਹੀ ਬੱਚੇ ਚਾਹੀਦੇ ਨੇ ਤੇ ਇਹੋ ਜਿਹੇ ਪਰਿਵਾਰ ਚਾਹੀਦੇ।
ਤੁਹਾਡੀ ਗੱਲਾਂ ਤੋਂ ਜਿਵੇਂ ਵੈਸੇ ਵੀ ਸਾਨੂੰ ਪਤਾ ਹੈ ਕਿ ਤੁਹਾਨੂੰ ਕ੍ਰਿਕਟ ਦੇ ਨਾਲ ਕਿੰਨਾ ਪਿਆਰ ਹੈ, ਤੁਹਾਨੂੰ ਦੇਸ਼ ਦੇ ਨਾਲ ਕਿੰਨਾ ਪਿਆਰ ਹੈ, ਉਵੇਂ ਤੁਹਾਨੂੰ ਮਾਂ ਬੋਲੀ ਨਾਲ ਵੀ ਬਹੁਤ ਜ਼ਿਆਦਾ ਪਿਆਰ ਹੈ।
ਜੀ।
ਉੱਥੇ ਹੀ ਅੱਜ ਮਾਂ ਬੋਲੀ ਦਿਵਸ ਵੀ ਹੈ, ਮੈਂ ਚਾਹੂੰਗੀ ਉਹਦੇ 'ਤੇ ਤੁਸੀਂ ਅ, ਕੀ ਕਹੋਗੇ? ਇਸ ਦੇ ਨਾਲ ਇੱਕ ਵੀਡੀਓ ਵੀ ਇੱਕ ਸਾਹਮਣੇ ਸੀ ਜਿਸ ਦੇ ਵਿੱਚ ਤੁਸੀਂ ਨਾ ਪੰਜਾਬੀ ਸਿਖਾ ਰਹੇ ਹੋ, ਪੈਰੀ, ਮਤਲਬ ਅੰਗਰੇਜ਼ੀ ਵਾਂਗੂ ਨਹੀਂ ਬੋਲਣਾ, ਪੂਰੀ ਠੇਠ ਪੰਜਾਬੀ ਬੋਲਣੀ ਹੈ, ਪੈਰੀ।
ਹਾਂਜੀ ਹਾਂਜੀ ਹਾਂਜੀ। ਆਸਟ੍ਰੇਲੀਆ ਮੇਰੀ ਫੈਮਿਲੀ ਹੈ, ਮੇਰੀ ਬੇ- ਬੇਟੀ ਹੈ ਵਰਸ਼ਾ ਤੇ ਉਹਦੇ ਹਸਬੈਂਡ ਹੈ ਤੇ ਉਹ ਮੇਰੇ ਗ੍ਰੈਂਡ ਬੱਚੇ ਹੈ।
ਜੀ। ਜੀ।
ਉਹ ਉਹ ਪੰਜਾਬੀ ਨਹੀਂ ਸੀ ਬੋਲਦੇ ਘਰ 'ਚ।
ਹੂੰ।
ਮੈਂ ਕਿਹਾ ਘਰ 'ਚ ਪਾਠ ਨਹੀਂ ਕਰਦਾ ਕੋਈ। ਅਸੀਂ ਜੋਤ ਜਲਾ ਕੇ ਪਾਠ ਕਰਨਾ ਸ਼ੁਰੂ ਕੀਤਾ, ਬੱਚਿਆਂ ਨੂੰ ਪੰਜਾਬੀ ਸਿਖਾਉਣੀ ਸ਼ੁਰੂ ਕੀਤੀ ਔਰ ਬੱਚੇ ਬੜੇ ਫਲੂਐਂਟਲੀ ਹੁਣ ਪੰਜਾਬੀ ਬੋਲਦੇ ਆ ਕਿਉਂਕਿ ਮਾਂ-ਬਾਪ ਨੇ ਵੀ ਸਿੱਖ ਲਿਆ।
ਜੀ। ਹੂੰ।
ਸੋ I think ਬੜਾ ਜ਼ਰੂਰੀ ਹੈ ਕਿ ਮੈਂ ਇਹ ਜਿਹੜਾ ਤੁਸੀਂ ਸਵਾਲ ਪੁੱਛਿਆ ਨਾ, ਇੱਕ ਮਾਂ ਹੁੰਦੀ ਹੈ ਜਿਹਨੇ ਢਿੱਡ 'ਚੋਂ ਜਨਮ ਦਿੱਤਾ ਹੁੰਦਾ, ਬਾਕੀ ਮਾਸੀਆਂ ਹੁੰਦੀਆਂ, ਚਾਚੇ ਤਾਏ ਹੁੰਦੇ ਸਾਰੇ।
ਜੀ। ਹੂੰ।
ਮੈਂ ਕਨੇਚ ਪਿੰਡ ਸਾਡਾ ਦੋਰਾਹੇ ਦੇ ਕੋਲ, ਤੇ ਮੈਂ ਨਿੱਕਾ ਜਿਹਾ ਸੀ ਤੇ ਮੈਂ ਨਾ ਜਿਹਦੇ ਘਰੇ ਜਾਣਾ ਤਾਂ ਉਹਦੀ ਬਜ਼ੁਰਗ ਨੇ ਕਹਿਣਾ, ਮੈਂ ਡਿੰਪਲ ਤੈਨੂੰ ਆਪਣਾ ਦੁੱਧ ਪਿਆਇਆ।
ਜੀ।
ਦੂਜੇ ਕੋਲ ਜਾਣਾ, ਮੈਂ ਦਸ ਪੰਦਰਾਂ ਬੁੜੀਆਂ ਨੇ, ਬਜ਼ੁਰਗਨੀਆਂ ਨੇ ਮੈਨੂੰ ਕਿਹਾ ਸੀ ਤੈਨੂੰ ਦੁੱਧ ਪਿਆਇਆ ਆਪਦਾ। ਮੈਂ ਆਪਣੀ ਮਾਂ ਨੂੰ ਪੁੱਛਿਆ ਜਾ ਕੇ, ਮੈਂ ਕਿਹਾ ਮੇਰੀਆਂ ਕਿੰਨੀਆਂ ਕੁ ਮਾਵਾਂ?
ਹੂੰ।
ਮੇਰੀ ਮਾਂ ਕਹਿੰਦੀ ਪੁੱਤ ਕੀ ਗੱਲ ਹੋ ਗਈ? ਮੈਂ ਕਿਹਾ ਮੈਂ ਜਿਹਦੇ ਕੋਲ ਜਾਣਾ ਉਹ ਕਹਿੰਦੀ ਮੈਨੂੰ ਦੁੱਧ ਪਿਆ। ਕਹਿੰਦੇ ਪੁੱਤ ਤੂੰ ਛੋਟਾ ਜਿਹਾ ਸੀ ਨਾ, ਬੜਾ ਲੇਟ ਪੈਦਾ ਹੋਇਆ ਤੇ ਤੈਨੂੰ ਸਾਰੇ ਬੜਾ ਪਿਆਰ ਕਰਦੇ, ਜਿਹਨੇ ਚੱਕ ਲੈਣਾ ਉਹਦੇ ਗੋਦੀ ਸੌਂ ਜਾਣਾ, ਆਪਣਾ ਦੁੱਧ ਪਿਆ ਦੇਣਾ।
ਹੂੰ।
ਮਾਵਾਂ ਸਾਰੀਆਂ ਨੂੰ ਸਲਾਮ ਹੈ, ਲੇਕਿਨ ਜਿਸ ਮਾਂ ਦੀ ਕੁੱਖ ਚੋਂ ਮੈਂ ਜਨਮ ਲਿਆ ਮੈਨੂੰ ਉਹ ਸਭ ਤੋਂ ਜ਼ਿਆਦਾ ਪਿਆਰੀ ਹੈ। ਤੇ ਪਿਆਰੇ ਮੈਨੂੰ ਸਾਰੇ ਨੇ, ਲੇਕਿਨ ਜਿਸ ਮਾਂ ਨੇ ਤੁਹਾਨੂੰ ਵੱਡਾ ਕਰਕੇ ਜਨਮ ਦੇ ਕੇ ਵੱਡਾ ਕੀਤਾ ਹੋਵੇ, ਉਸ ਮਾਂ ਦੇ ਗੁਣ ਹਮੇਸ਼ਾ ਗਾਉਣੇ ਚਾਹੀਦੇ। ਪੰਜਾਬੀ ਬੋਲੀ, ਪੰਜਾਬੀ ਕਲਚਰ ਮੇਰੀ ਮਾਂ ਹੈ। ਮੈਂ ਇੱਥੋਂ ਜਨਮ ਲਿਆ ਇਸ ਪੰਜਾਬ ਦੀ ਧਰਤੀ ਤੋਂ।
ਜੀ।
ਜ਼ਿੰਦਗੀ 'ਚ ਮੈਨੂੰ ਅੰਗਰੇਜ਼ੀ ਸਕੂਲ 'ਚ ਮੇਰੇ ਪਿਤਾ ਜੀ ਨੇ ਪੜ੍ਹਾਇਆ। ਮੈਨੂੰ ਪੰਜਾਬੀ ਲਿਖਣੀ ਨਹੀਂ ਆਉਂਦੀ, ਪੰਜਾਬੀ ਮੈਨੂੰ ਪੜ੍ਹਨੀ ਨਹੀਂ ਆਉਂਦੀ।
ਹੂੰ।
ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਮੈਂ ਕਿਵੇਂ ਪੜ੍ਹਦਾ ਉਹੀ ਜਾਣਦਾ। ਠੀਕ ਹੈ ਜੀ। ਲੇਕਿਨ ਮੇਰੇ ਘਰ ਦੇ ਵਿੱਚ ਸ਼ੁਕਰਗੁਜ਼ਾਰ ਹਾਂ ਮੈਂ ਮਾਂ ਦਾ ਤੇ ਪਿਤਾ ਜੀ ਦਾ, ਜਿਨ੍ਹਾਂ ਨੇ ਪੰਜਾਬੀ ਠੋਕ ਠੋਕ ਕੇ ਭਰੀ ਮੇਰੇ ਕੋਲ।
ਜੀ।
ਮੈਂ ਕਦੇ ਸੂਟ ਨਹੀਂ ਪਾਇਆ, ਕਦੇ ਪੈਂਟ ਨਹੀਂ ਪਾਈ, ਮੈਂ ਉਹੀ ਚਾਦਰਾ ਕੁੜਤਾ, ਉਹੀ ਪਜਾਮਾ ਕੁੜਤਾ। ਜੋ ਪੰਜਾਬੀ ਸਕਰੀਨ ਦੇ ਉੱਤੇ, ਫਿਲਮ ਦੇ ਉੱਤੇ ਆ ਕੇ ਆ ਕੇ ਬੋਲਣ ਦਾ ਸਵਾਦ ਹੈ, ਉਹ ਭਾਵੇਂ ਹਜ਼ਾਰ ਹਿੰਦੀ ਫਿਲਮਾਂ ਕਰ ਲਈਏ, ਭਾਵੇਂ ਹਾਲੀਵੁੱਡ ਫਿਲਮਾਂ ਕਰ ਲਈਏ ਤੇ ਭਾਵੇਂ ਸਾਊਥ ਦੀਆਂ ਫਿਲਮਾਂ ਕਰ ਲਈਏ, ਓਨਾ ਸਵਾਦ ਨਹੀਂ ਜਿੰਨਾ ਆਪ ਦੇ ਝੱਗੇ 'ਚੋਂ ਖੁਸ਼ਬੂ ਆਉਂਦੀ ਹੈ।
ਜੀ। ਹੂੰ। ਹੂੰ। ਜੀ। ਤੇ ਸਰ ਤੁਸੀਂ ਜਿਸ ਤਰ੍ਹਾਂ ਅ, ਬਹੁਤ ਤਜਰਬਾ ਰਿਹਾ ਹੈ, ਜ਼ਿੰਦਗੀ ਤੁਸੀਂ ਦੇਖੀ ਹੈ ਪੂਰੀ ਨੇੜੋਂ, ਤੇ ਤੁਹਾਨੂੰ ਅਜਿਹਾ ਫੀਲ ਕਦੀ ਇਕੱਲੇ ਬਹਿ ਕੇ ਸੋਚਿਆ ਕਿ ਮੈਂ ਇੱਕ ਚੀਜ਼ ਗਲਤ ਕੀਤੀ ਲਾਈਫ ਦੇ ਵਿੱਚ, ਕੋਈ ਰਿਗਰੈਟ ਅਜਿਹਾ ਮਨ ਦੇ ਵਿੱਚ ਆਉਂਦਾ, ਸੋਚਦੇ ਹੋ?
ਕੱਲਾ ਲਫ਼ਜ਼ ਕਿਹਾ ਤੁਸੀਂ, ਇਸ ਦੁਨੀਆ 'ਚ ਸਾਰੇ ਇਕੱਲੇ ਹੈ।
ਕੋਈ ਮਾਂ ਦੇ ਢਿੱਡੋਂ ਨਾਲ ਲੈ ਕੇ ਜੰਮਿਆ ਕਿਸੇ ਨੂੰ? ਜੰਮਿਆ ਇਕੱਲਾ, ਮਰਨਾ ਇਕੱਲਾ। ਇਨ ਬਿਟਵੀਨ ਜਾਂ ਤਾਂ ਕੰਪਰੋਮਾਈਜ਼ ਹੈ ਤੇ ਜਾਂ ਜੀ ਲਓ।
ਜੀ
ਮੈਂ ਜੀ ਰਿਹਾ, ਮੈਂ ਕੰਪਰੋਮਾਈਜ਼ ਨਹੀਂ ਕਰਦਾ।
ਜੀ
ਪਰ ਇਸ ਜੀਵਨ 'ਚ ਚੱਲਦੇ ਚੱਲਦੇ ਹਜ਼ਾਰਾਂ ਗਲਤੀਆਂ ਤੇ ਹਜ਼ਾਰਾਂ ਗੁਨਾਹ ਤੇ ਹਜ਼ਾਰਾਂ ਗਲਤ ਸੋਚਾਂ ਹੁੰਦੀਆਂ। ਜਦ ਤੁਸੀਂ ਜਵਾਨ ਹੁੰਦੇ ਹੋ, ਬਚਪਨ ਦੇ ਹੁੰਦੇ ਹੋ, ਵੱਡੇ ਹੁੰਦੇ ਹੋ। ਮੈਂ ਸਮਝਦਾ ਵੀ ਜਿਸ ਬੰਦੇ ਨੂੰ ਰਾਤ ਨੂੰ ਬੈਠ ਕੇ ਇਹ ਰੋਜ਼ ਪ੍ਰੈਕਟਿਸ ਕਰਨ ਦੀ ਆਦਤ ਪੈ ਜਾਏ ਕਿ ਅੱਜ ਮੈਂ ਕਿਸੇ ਨੂੰ ਉੱਚਾ ਬੋਲਿਆ, ਅੱਜ ਮੈਂ ਕੋਈ ਗਲਤ ਫਰਨਾ ਆਇਆ, ਅੱਜ ਮੇਰੇ ਤੋਂ ਪਾਠ ਨਹੀਂ ਹੋਇਆ, ਉਹ ਚੀਜ਼ ਤੁਹਾਨੂੰ ਰਾਤ ਨੂੰ ਖਾਂਦੀ ਹੈ।
ਹੂੰ ਜੀ
ਤੇ ਤੁਸੀਂ ਬੈਠ ਕੇ ਚੌਂਕੜਾ ਮਾਰ ਕੇ ਗੁਰੂ ਮਹਾਰਾਜ ਕੋਲ, ਸੱਚੇ ਪਾਤਸ਼ਾਹ, ਮੈਂ ਗੁਨਾਹਗਾਰ ਬੰਦਾ, ਮੈਂ ਹਜ਼ਾਰ ਗਲਤ ਸੋਚਾਂ, ਹਜ਼ਾਰ ਗੁਨਾਹ, ਹਜ਼ਾਰ ਗਲਤੀਆਂ ਮੈਂ ਕੀਤੀਆਂ ਹੋਣੀਆਂ ਜੀਵਨ 'ਚ, ਮੈਨੂੰ ਪਲ ਪਲ ਮਾਫ ਕਰੀ, ਬਖਸ਼ ਲਈ। ਮੈਂ ਕੁਛ ਨਹੀਂ ਮੰਗਦਾ ਗੁਰੂ ਤੋਂ, ਇੱਕੋ ਹੀ ਗੱਲ ਹੱਥ ਜੋੜ ਕੇ ਕਹਿੰਦਾ, ਬਖਸ਼ ਲੈ, ਬਖਸ਼ ਲੈ, ਬਖਸ਼ ਲੈ। ਕਿਉਂਕਿ ਦੁਨੀਆ ਦੀ ਧਰਤੀ ਦੇ ਉੱਤੇ, ਇਸ ਬ੍ਰਹਮੰਡ ਦੇ ਵਿੱਚ ਕੋਈ ਐਸਾ ਜੀਵ ਨਹੀਂ ਹੈ ਜਿਹਨੇ ਜ਼ਿੰਦਗੀ 'ਚ ਗੁਨਾਹ ਨਹੀਂ ਕੀਤੇ ਤੇ ਗਲਤੀਆਂ ਨਹੀਂ ਕੀਤਾ। ਜਿਹੜੇ ਕਹਿੰਦੇ ਨੇ ਨਹੀਂ ਕੀਤੇ, ਝੂਠ ਬੋਲਦੇ ਨੇ।
ਜੀ, ਤੁਹਾਡੇ ਕੋਲ ਤਾਂ ਵੈਸੇ ਬਹੁਤ ਹੋਰ ਸਿੱਖਿਆ ਲੈਣੀ ਹੈ, ਪਰ ਟਾਈਮ ਆਪਣੇ ਕੋਲ ਘੱਟ ਹੈ। ਬਹੁਤ ਵਧੀਆ ਲੱਗਿਆ ਸਰ ਗੱਲਬਾਤ ਕਰਕੇ। ਅਜਿਹੀਆਂ ਮਤਲਬ ਵੀਡੀਓ ਦੇ ਵਿੱਚ ਗੱਲਾਂ ਜ਼ਰੂਰ ਸੁਣੀਆਂ, ਪਰ ਕੋਲ ਬੈਠ ਕੇ ਨਾ ਸੱਚੀ ਬਹੁਤ ਪਿਆਰ ਲੱਗਿਆ ਸਰ ਤੁਹਾਡੇ ਨਾਲ ਗੱਲਬਾਤ ਕਰਕੇ। ਬਹੁਤ ਬਹੁਤ ਧੰਨਵਾਦ ਸਰ ਸਾਨੂੰ ਟਾਈਮ ਦੇਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਅਸੀਂ ਗੱਲਬਾਤ ਕੀਤੀ, ਕਾਫੀ ਪਸੰਦ ਕਰਦੇ ਨੇ ਤੇ ਅੱਜ ਪਤਾ ਵੀ ਲੱਗ ਗਿਆ ਮੈਨੂੰ ਖੁਦ ਬਹਿ ਕੇ ਕਿ ਕਾਹਤੋਂ ਪਸੰਦ ਕਰਦੇ ਨੇ। ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਹੋਰ ਵਧੀਆ ਅਪਡੇਟਸ ਤੁਸੀਂ ਦੇਖਦੇ ਹੋ Ludhiana Times, ਕੈਮਰਾਮੈਨ ਸਤਵੰਤ ਦੇ ਨਾਲ ਮੈਂ ਹਰਸ਼ ਕੌਰ।